ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਨਿਹਾਲ ਸਿੰਘ ਵਾਲੇ ਦੇ ਨੇੜੇ ਹੀ ਰਹਿ ਜਾਂਦਾ, ਦੂਜੇ ਪਾਸੇ ਦੇ ਨੇੜ ਭਦੌੜ ਬਿਲਕੁਲ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਆਪਾਂ ਵੀਡੀਓ ਵੀ ਤੁਹਾਨੂੰ ਦਿਖਾਈਆਂ ਤੇ ਪਸ਼ੂ ਵੀ ਇੱਥੇ ਰੂਟੀਨ 'ਚ ਹੀ ਹੁੰਦੇ ਆ। ਸੋ ਖੁਸ਼ਦੀਪ ਕੋਲ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆ। ਇੱਕ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੋਊਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਬਾਹਰੀ ਤੌਰ ਤੇ ਜਿੱਦਾਂ ਦਾ ਪਸ਼ੂ ਦਿਸਦਾ ਉਹ ਤੁਹਾਨੂੰ ਦਿਖਾ ਦੇਣਾ, ਬਾਕੀ ਇਹਦੋਂ ਅੱਗੇ ਜੋ ਤਸੱਲੀ ਕਰਨ ਦੀ ਲੋੜ ਹੈ ਇੱਕ ਪਸ਼ੂ ਨੂੰ ਖਰੀਦਣ ਲੱਗਿਆ ਉਹ ਸਾਰੀ ਤੁਸੀਂ ਆ ਕੇ ਕਰੋਗੇ। ਸੋ 6 ਨਗ ਦਿਖਾਉਣੇ ਆ, ਜਿਹਦੇ ਚੋਂ 3 ਵਹਿੜਾਂ ਪਹਿਲਾ ਸੂਆ ਹੈ ਤੇ 3 ਹੀ ਵਹਿੜਾਂ ਜਾਂ 3 ਗਾਵਾਂ ਕਹਿ ਲਓ ਵੀ ਉਹ ਦੂਜਾ ਸੂਆ ਹੈ। ਸੋ ਦੂਜਾ ਸੂਆ ਤੇ ਪਹਿਲਾ ਸੂਆ ਇਹ ਗਾਵਾਂ ਤੁਹਾਨੂੰ ਮੈਂ ਅੱਜ ਦੀ ਇਸ ਵੀਡੀਓ 'ਚ ਦਿਖਾਉਣ ਲੱਗਾ। ਇੱਕ ਹੋਰ ਬੇਨਤੀ ਵੀ ਬਾਈ ਕਹਿੰਦਾ ਜੇ ਆਪਾਂ ਰੇਟ ਜਿਹੜੇ ਉਹ ਵੀਡੀਓ 'ਚ ਨਹੀਂ ਕਰਦੇ ਤੇ ਫਿਰ ਬਹੁਤ ਸਾਰੇ ਵੀਰ ਇਤਰਾਜ਼ ਕਰਦੇ ਆ ਵੀ ਰੇਟ ਵੀਡੀਓ 'ਚ ਹੋਣਾ ਚਾਹੀਦਾ। ਜੇ ਰੇਟ ਵੀਡੀਓ 'ਚ ਕਰ ਦਿੰਦੇ ਆ ਫਿਰ ਕੁਝ ਵੀਰਾਂ ਦੇ ਕਮੈਂਟ ਆ ਜਾਂਦੇ ਆ ਵੀ ਰੇਟ ਜ਼ਿਆਦਾ ਹੈ। ਸੋ ਜਿਹਨੂੰ ਜੱਚਦਾ ਪਸ਼ੂ ਖਰੀਦਣਾ ਤੁਸੀਂ ਆਪਦੀ ਮਰਜ਼ੀ ਨਾਲ ਹੈ, ਮਾਲਕ ਦਾ ਹੱਕ ਹੁੰਦਾ ਵੀ ਉਹ ਆਪਦੀ ਚੀਜ਼ ਦਾ ਮੁੱਲ ਮੰਗੇ। ਜੇ ਤੁਹਾਨੂੰ ਜਚੂਗਾ ਤਾਂ ਤੁਸੀਂ ਫੋਨ ਕਰਕੇ ਸੌਦਾ ਕਰ ਲਓਗੇ, ਜੇ ਨਾ ਰੇਟ ਜਚੂਗਾ ਤਾਂ ਤੁਸੀਂ ਇਸ ਵੀਡੀਓ ਨੂੰ ਦੇਖਿਓ। ਬਾਕੀ ਪਸ਼ੂ ਜਿਹੜੇ ਖੁਸ਼ਦੀਪ ਬਾਈ ਦੇ ਖਰੀਦੇ ਹੋਏ ਆ ਪਹਿਲਾਂ ਤੇ ਇਹਦੇ ਕੋਲ ਹੈਗੇ ਆ, ਸੋ ਬਾਕੀ ਰੂਟੀਨ ਚ ਪਸ਼ੂ ਵਿਕਦੇ ਵੀ ਰਹਿੰਦੇ ਆ। ਆਓ ਸ਼ੁਰੂਆਤ ਕਰੀਏ ਤੇ ਮਿਲਦੇ ਆ ਖੁਸ਼ਦੀਪ ਨੂੰ। ਸਤਿ ਸ਼੍ਰੀ ਅਕਾਲ ਖੁਸ਼ਦੀਪ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ ਬਾਈ, ਅੱਜ ਆਪਣੇ ਕੋਲ 6 ਨਗ ਹੈ।
ਹਾਂਜੀ,
6 ਚੋਂ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਕਿੰਨਵਾਂ ਸੂਆ ਤੇ ਕਿੰਨੇ ਦਿਨ ਲਊਗੀ?
ਇਹਦੇ ਜੀ 7 ਦਿਨ ਹਜੇ ਪੈਂਡਿੰਗ ਹੈ ਜੀ ਸੂਣ ਨੂੰ, ਭਾਵੇਂ ਕੱਲ ਨੂੰ ਸੂਪੇ, ਗਰਮੀ ਆ, ਜਾਨਵਰ ਦਾ ਪਤਾ ਨਹੀਂ ਹੁੰਦਾ।
ਠੀਕ ਹੈ।
ਤੇ ਪਹਿਲਾ ਸੂਆ ਜੀ ਵੱਛੀ, ਪਿੱਛੇ ਹਟ, ਤੇ ਦੁੱਧ ਦੇ ਦੰਦ ਇੱਕ ਕੱਢਿਆ ਜੀ ਇਹਨੇ।
ਠੀਕ ਹੈ, ਠੀਕ ਹੈ।
ਹਾਂਜੀ,
ਕੀ ਡਿਮਾਂਡ ਰਹਿਣੀ ਹੈ ਖੁਸ਼ਦੀਪ ਜੀ?
ਇਹਦਾ ਬਾਈ ਮੁੱਲ ਜਿੰਨਾ ਮਰਜ਼ੀ ਕਰੀ ਚੱਲੇ, ਵੈਸੇ ਉਹ ਲੋਕਾਂ ਨੇ ਮੰਨਣਾ ਤਾਂ ਹੈ ਨਹੀਂ। ਇਹੋ ਜੀ ਵੱਛੀ ਮੰਨ ਕੇ ਚੱਲੋ ਆਪਾਂ ਘਰੇ ਤਿਆਰ ਕਰਦੇ ਆ, ਕਾਪੀ ਤੇ ਬੰਦਾ ਲਿਖੀ ਚੱਲੇ, ਅੱਜ ਦੇ ਟਾਈਮ 'ਚ 1.5 ਲੱਖ ਰੁਪਏ ਖਾ ਕੇ ਵਹਿੜ ਤਿਆਰ ਹੁੰਦੀ ਆ ਵਧੀਆ, ਜਿਹੜੀ ਚੰਗੀ ਵੱਛੀ ਹੈ ਜੀ।
ਠੀਕ ਹੈ,
ਇਹ ਆਪਾਂ 1,35,000 ਰੁਪਏ ਦੀ ਵਹਿੜ ਦੇ ਦਾਂਗੇ ਜੀ।
ਠੀਕ ਹੈ,
ਬਾਕੀ ਹੁਣ ਮੰਨ ਕੇ ਚੱਲੋ 2-2 2.5-2.5 3-3 ਲੱਖ ਰੁਪਏ ਵੀ ਆਪਾਂ ਗਾਈਆਂ ਤੇ ਲਾ ਦਿੰਨੇ ਆ ਜੀ।
ਠੀਕ ਹੈ।
ਆਪਣੇ ਪਿੰਡ ਦਾ ਹੀ ਆ ਖਾਨ ਡੇਅਰੀ ਫਾਰਮ ਵਾਲੇ ਕਾਲੇ ਕੀ, ਉਹ ਵੀ ਗਾਈਆਂ ਤੇ ਬਹੁਤ ਮੁੱਲ ਲਾਉਂਦੇ ਆ। ਅਸੀਂ ਵੀ ਪੈਸੇ ਲਾ ਕੇ ਚੀਜ਼ ਲੈ ਕੇ ਆਉਣੇ ਆ ਜੀ। ਲੋਕ ਕਹੀ ਜਾਂਦੇ ਰਹਿੰਦੇ ਆ ਐਵੇਂ ਮੁੱਲ ਮੰਗੀ ਜਾਂਦੇ ਕਮਲਿਆਂ ਵਾਂਗੂ, ਜਾਂ ਠੱਗ ਆ ਜਾਂ ਫਲਾਨਾ ਧੌਂਕਾ। ਜਿਹਨੂੰ ਬਾਈ ਚੀਜ਼ ਚੰਗੀ ਲੱਗਦੀ ਆ, ਸਾਡੀਆਂ ਤਾਂ ਹੀ ਵਿਕਦੀਆਂ, ਹਰੇਕ ਤੀਜੇ ਦਿਨ ਵੀਡੀਓ ਪਾਉਣੇ ਆ।
ਸਹੀ ਹੈ,
ਇਹ ਅੱਜ ਕੱਲ ਗਰਮੀ 'ਚ ਕਿਸੇ ਤੋਂ ਇੱਕ ਗਾਂ ਨਹੀਂ ਵਿਕਦੀ।
ਸਹੀ ਹੈ। ਖੋਲੀ ਬਈ।
ਹਾਂ
ਸੋ ਦੋਸਤੋ, ਜਿਵੇਂ ਪਹਿਲਾਂ ਕਿਹਾ ਸੀ ਵੀ ਇਹਨਾਂ ਦੀਆਂ ਪਹਿਲਾਂ ਖਰੀਦੀਆਂ ਹੋਈਆਂ, ਰੇਟ ਤੁਹਾਨੂੰ ਜਚੂਗਾ ਤਾਂ ਤੁਸੀਂ ਆ ਕੇ ਦੇਖ ਕੇ ਖਰੀਦ ਲਓਗੇ। ਸੋ ਬਾਕੀ
ਬਾਈ, ਹੁਣ YouTube ਤੇ ਵੀਡੀਓ ਪੈ ਗਈ, ਜੀ ਤੋਂ ਅਸੀਂ ਲੈ ਕੇ ਆਂਦੀਆਂ, ਅਗਲੇ ਨੇ ਵੀ ਦੇਖਣੀ ਆ। ਹੁਣ ਐਂ ਤਾਂ ਹੈ ਨਹੀਂ ਵੀ ਸਾਨੂੰ ਅਗਲੇ ਨੇ 60 65 ਦੀ ਫੜਾਤੀ ਤੇ ਅਸੀਂ ਡੂਢੇ ਮੰਗ ਲਏ।
ਸਹੀ ਹੈ। ਸੋ ਕਹਿਣ ਦਾ ਭਾਵ ਇਹ ਹੈ ਦੋਸਤੋ ਵੀ ਪਸ਼ੂ ਵਿਕਦੇ ਆ, ਪਹਿਲਾਂ ਫਾਰਮਰ ਤੋਂ ਵੀ ਖਰੀਦੇ ਜਾਂਦੇ, ਉਹ ਵੀ ਆਪਦੀ ਤਸੱਲੀ ਦੇ ਹਿਸਾਬ ਤੇ ਪੈਸੇ ਲੈਂਦਾ ਜਿੰਨੇ ਕੁ ਉਹਨੂੰ ਜੱਚਦੇ ਆ, ਉਦੋਂ ਬਾਅਦ ਚ ਅੱਗੇ ਇਹਨਾਂ ਨੇ ਵੇਚਣੇ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਢਾਂਚਾ ਸੋਹਣਾ ਦੋਸਤੋ। ਬਾਕੀ ਰੇਟ ਵੀਡੀਓ ਚ ਕਰਤਾ, ਆ ਕੇ ਦੇਖਿਓ ਜੇ ਰੇਟ ਜਿਹੜੇ ਉਹ ਫਿਕਸ ਨਹੀਂ ਹੁੰਦੇ, ਜਦੋਂ ਕੋਈ ਵੀਰ ਆ ਕੇ ਗੱਲਬਾਤ ਕਰਦਾ ਤਾਂ ਉਹਦੇ ਨਾਲ ਬਹੁਤ ਫਰਕ ਪੈਂਦਾ ਡੀਲ ਕਰਨ।
ਬਾਈ ਮੇਨ ਤਾਂ ਇਦਾਂ ਨਾ, ਇਹ ਤਾਂ ਇੱਕ ਆਪਣਾ ਜਰੀਆ ਦਿਖਾਉਣ ਦਾ ਵੀ ਹਾਂ ਆਪਣੇ ਕੋਲੇ ਇਦਾਂ ਦੇ ਐਨੀਮਲ ਖੜੇ ਆ, ਕੋਲ ਆ ਕੇ ਚੀਜ਼ਾਂ ਦਾ ਪਤਾ ਲੱਗਦਾ।
ਸਹੀ ਹੈ, ਸਹੀ ਹੈ,
ਬਾਕੀ ਜਿਨ੍ਹਾਂ ਨੇ ਜਾਨਵਰ ਲੈਣਾ ਹੁੰਦਾ ਜੀ, ਅਗਲੇ ਤੇ ਤੁਰ ਫਿਰ ਕੇ ਦੇਖਿਆ ਹੁੰਦਾ ਸਾਰਾ ਕੁਝ, ਆਪੇ ਹੀ ਪਤਾ ਲੱਗ ਜਾਂਦਾ ਵੀ ਹਾਂ ਇਹ ਇੰਨੇ ਕੁ ਪੈਸੇ ਵਾਲੀਆਂ ਹੈਗੀਆਂ ਕਿ ਨਹੀਂ ਜੀ।
ਸਹੀ ਹੈ, ਸਹੀ ਹੈ,
ਜੇ ਆਪਾਂ ਬੇਫਾਲਤੂ ਮੁੱਲ ਮੰਗਦੇ ਹੋਈਏ ਤਾਂ ਫਿਰ ਤਾਂ ਸਾਰੀਆਂ ਆਪਣੀਆਂ ਘਰੇ ਹੀ ਖੜੀਆਂ ਰਹਿਣ, ਵਿਕਣੀ ਨਹੀਂ।
ਸਹੀ ਹੈ। ਸੋ ਇਹਦੋਂ ਅੱਗੇ ਦੋਸਤੋ ਇੱਕ ਹੋਰ ਤੁਹਾਨੂੰ ਬਹੁਤ ਸੋਹਣੀ ਵੈੜ ਦਿਖਾਉਣੀ ਹੈ। ਇਹਦਾ ਵੀ ਥਣ ਦਾ ਸਾਈਜ਼ ਸੋਹਣਾ, ਹਵਾਨਾ ਚੰਗਾ, ਰੰਗ ਰੂਪ ਬਹੁਤ ਸੋਹਣਾ। ਖੁਸ਼ਦੀਪ, ਕਿੰਨਵਾਂ ਸੂਆ ਹੈ?
ਪਹਿਲਣ ਹੈ ਜੀ ਇਹ, ਪੱਕੀ ਖੀਰੀ ਹੈ ਜਾਣੀ, ਹੁਣ ਦੰਦ ਭੰਨੂਗੀ ਦੁੱਗਦਾ ਇਹ ਜੀ।
ਠੀਕ ਹੈ, ਕਿੰਨਾ ਚਿਰ ਲੈਂਦੀ ਸੂਣ ਚ?
ਬਸ ਇਹ ਵੀ ਤਕਰੀਬਨ ਜੀ ਦਿਨ 5-7 ਕੱਢ ਵੀ ਸਕਦੀ ਹੈ ਜੀ, ਤੇ ਗਰਮੀ ਦਾ ਕਰਕੇ ਪਤਾ ਵੀ ਨਹੀਂ, ਪੂਰਾ ਪੜਾ ਨਾ ਆ ਵੱਛੀ ਨੇ ਭੰਨਿਆ ਜੀ ਤੇ ਨਾ ਹੀ ਹਜੇ ਇਹਨੇ ਭੰਨਿਆ।
ਠੀਕ ਹੈ,
ਤੇ ਬਾਕੀ ਆਪਾਂ ਨੂੰ ਨਾ ਕੋਈ ਆਪਾਂ ਦੁੱਧ ਦਾ ਕੋਈ ਗਰੰਟੀ ਦੇਣ ਦੀ ਲੋੜ ਹੈ ਇਹਨਾਂ ਦੀ, ਨਾ ਕਾਹੇ ਦੀ ਹੋਰ, ਤੇ ਜਾਨਵਰ ਹੀ ਦੱਸਦੇ ਆ ਵੀ ਕਿੰਨਾ ਕਿੰਨਾ ਕੁ ਪਾ ਸਕਦੇ ਆ ਜੀ।
ਸਹੀ ਸਹੀ ਹੈ। ਕੀ ਰੇਟ ਰਹੂਗਾ ਇਹਦਾ?
ਇਹ ਵੱਛੀ ਵੀ 1,40,000 ਰੁਪਏ ਦੀ ਆਪਾਂ ਦੇ ਦਾਂਗੇ ਜੀ, ਪੱਕੀ ਖੀਰੀ ਆ, ਦੰਦਾਂ ਯਾਨੀ ਦੰਦ ਭੰਨੂ ਹੁਣ ਦੋ ਹੁੰਦਾ ਜੀ।
ਠੀਕ ਹੈ, ਖੋਲ ਲਈ। ਠੀਕ ਹੈ।
ਹਾਂਜੀ
ਸੋ ਦੋਸਤੋ ਇਹ ਵੈੜ ਪਹਿਲਾ ਸੂਆ।
ਆ ਜਾ।
ਬਾਕੀ ਜਿਹੜੇ ਦੰਦ ਕਿਸੇ ਵੀ ਪਸ਼ੂ ਦੇ ਵੀਡੀਓ 'ਚ ਕਿਉਂਕਿ ਆਨਲਾਈਨ ਬੋਲੇ ਜਾਂਦੇ ਆ ਤਾਂ ਤੁਸੀਂ ਆ ਕੇ ਦੇਖ ਸਕਦੇ ਹੁੰਦੇ ਆ, ਤੁਹਾਡੇ ਕੋਲੇ ਆਪਸ਼ਨ ਹੁੰਦੀ ਹੈ। ਢਾਂਚਾ ਬਹੁਤ ਸੋਹਣਾ, 1,40,000 ਰੇਟ ਹੈ। ਹੱਥੀਂ ਚੁਆਈ ਵਾਲਾ ਥਣ ਹੈ ਦੋਸਤੋ, ਬਹੁਤ ਸੋਹਣਾ ਤੇ ਬਹੁਤ ਸੋਹਣੀ ਵੈੜ ਹੈ। ਤੁਸੀਂ ਇਹਦਾ ਸਟਰਕਚਰ ਦੇਖੋ, ਥਣ ਦਾ ਸਾਈਜ਼ ਦੇਖੋ, ਬਾਕੀ ਬਿਊਟੀ ਇਹਦੀ ਉਹ ਵੀ ਚੰਗੀ ਦਿਸਦੀ ਹੈ।
ਬਾਕੀ ਬਰੂਟ ਦੀ ਹੈ ਜੀ ਵੱਛੀ ਇਹ। ਸੀਮਨ ਡਿਟੇਲ ਤਾਂ ਯਾਨੀ ਆਪਣੇ ਕੋਲ ਸਾਰੇ ਐਨੀਮਲਾਂ ਦੀ ਹੁੰਦੀ ਹੈ ਜੀ। ਅੱਜ ਕੱਲ ਚਾਹੇ ਆਪਾਂ ਕਿਸੇ ਘਰ ਚੋਂ ਐਨੀਮਲ ਖਰੀਦਦੇ ਆ ਜਿਹੜਾ ਚੰਗਾ ਜੀ, ਉਹ ਪ੍ਰੋਪਰ ਡਿਟੇਲ ਅਗਲੇ ਕੋਲ ਹੁੰਦੀ ਹੁੰਦੀ ਹੈ ਜੀ।
ਸਹੀ ਹੈ। ਸੋ ਸੀਮਨ ਦੀ ਡਿਟੇਲ ਕਹਿਣ ਦਾ ਭਾਵ ਹਰੇਕ ਫਾਰਮਰ ਤੋਂ ਮਿਲ ਜਾਂਦੀ ਹੈ ਅੱਜ ਦੇ ਟਾਈਮ 'ਚ।
ਹਾਂਜੀ,
ਸੋਹਣਾ ਹਵਾਨਾ ਦੋਸਤੋ, ਤੇ ਹਜੇ ਦਿਨ ਲਊਗੀ, ਵੈਸੇ ਤਿਆਰੀ ਫੁੱਲ ਹੈ।
ਬਾਕੀ ਵੱਛੀ ਦਾ ਬਾਡੀ ਸਟਰਕਚਰ BCS ਵਗੈਰਾ ਇੱਕ ਨੰਬਰ ਆ, ਸਾਰੇ ਪਾਸਿਓਂ ਪੈਰਾਂ 'ਚ ਪੈਰ ਰੱਖ ਕੇ ਤੁਰਦੀ ਹੈ, ਬਹੁਤ ਵਧੀਆ ਵੱਛੀ ਆ, ਚਾਲ ਚੂਲ ਜੀ ਪੈਰਾਂ ਦੀ ਬਿਲਕੁਲ ਸ਼ੁੱਧ
ਲੈ ਚੱਲ। ਸੋ ਇਹ ਦੂਜੇ ਨੰਬਰ ਤੇ ਵੈੜ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ।
ਆ। ਫੜੇ ਜਿਹੜੀ
ਇਹਦੇ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ, ਗੱਭਣ ਹੈ, ਬਹੁਤ ਸੋਹਣਾ ਢਾਂਚਾ ਉਹਦਾ ਵੀ। ਇਹ ਘਰੇਲੂ ਜਿਹੜੀਆਂ ਗਾਵਾਂ ਜਿਹੜੀਆਂ ਘਰੇ ਤੁਸੀਂ ਦੁੱਧ ਚੋ ਸਕਦੇ ਹੋ, ਇਦਾਂ ਦੀਆਂ ਗਾਵਾਂ। ਖੁਸ਼ਦੀਪ, ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਜਗਜੀਤ ਵੀਰੇ, ਤੇ ਪਹਿਲੇ ਸੂਏ ਦਾ ਜੀ 30 ਕਿਲੋ ਦੁੱਧ ਦਿੱਤਾ ਵਾ ਪੂਰਾ ਐਨ ਐਵਰੇਜ ਜੀ ਢੇਕਮਾ।
ਠੀਕ ਹੈ।
ਬਾਹਰ ਕੱਢਦੇ ਆਪਾਂ ਵੈੜ ਨੂੰ, ਚਾਹੇ ਕਿਸੇ ਬੰਦੇ ਨੇ ਘਰੇ ਰੱਖਣੀ ਆ। ਹੈ ਸਾਰੀਆਂ ਵੈੜਾਂ ਫਾਰਮ ਦੀਆਂ ਜੀ।
ਠੀਕ।
ਚਾਰ ਆ ਜਿਹੜੀਆਂ ਪਹਿਲੇ 4 ਨੰਬਰਾਂ ਤੇ ਖੜੀਆਂ, ਦੋ ਪਹਿਲਣਾ, ਦੋ ਦੂਜਣਾ, ਇੱਕ ਫਾਰਮ ਦੀਆਂ। ਪਰਲੀਆਂ ਵੱਡੀਆਂ ਦੋਨੇ ਜੀ, ਉਹ ਇੱਕ ਫਾਰਮ ਦੀਆਂ।
ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਇਹ ਵੈੜ ਦਾ ਜੀ ਦੇਣ ਲੈਣ ਵਾਲਾ ਰੇਟ 1,05,000 ਰੁਪਇਆ ਜੀ।
1.5, ਠੀਕ ਹੈ।
ਹਾਂਜੀ।
ਸੋ ਹਵਾਨਾ ਦੇਖੋ ਦੋਸਤੋ, ਬਹੁਤ ਸੋਹਣਾ ਤਿਆਰ ਹੈ।
ਆ ਜਾ ਪੁੱਤ। ਜਿੱਦਾਂ ਬੈਸ਼ਮੀ ਵੈੜ ਆ ਜੀ ਤੇ ਆਰਡਰ ਆਰਡਰ ਦੀ ਬਣਾਵਟ ਦੇਖੋ, ਅਗਾੜੀ ਗੂੜੀ ਦੋਨੇ ਸਾਈਡਾਂ ਤੋਂ ਜੀ।
ਸਹੀ ਹੈ।
ਤੇ ਫੇਸ ਫੂਸ ਦੀ ਕੁਆਲਿਟੀ ਬਹੁਤ ਵਧੀਆ ਵੱਛੀ ਦੀ ਜੀ।
ਸੋ ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਅਗਾੜੀ ਵਾਕਈ ਅੱਗੇ ਨੂੰ ਵੀ ਹਵਾਨਾ ਚੰਗਾ, ਪਿਛਾਂਹ ਨੂੰ ਵੀ ਚੰਗਾ।
ਯਾਨੀ 28-30 ਲੀਟਰ ਦੁੱਧ ਪਾਉਣਾ ਵੈੜ ਨੂੰ ਕੋਈ ਬਾਹਲਾ ਨਹੀਂਗਾ ਜੀ, ਇੰਨਾ ਖੁੱਲਾ ਆਰਾਮ ਨਾਲ ਕੱਢ ਦੂ ਵੈੜ। ਕੋਈ ਐ ਨਹੀਂ, ਪੈਰਾਂ ਪੂਰਾਂ ਦੀ ਬਿਲਕੁਲ ਸਾਫ਼ ਆ ਵੀ ਆਪਣੇ ਕਟਾਏ ਹੋਏ ਪੈਰ ਬਣਾਏ ਹੋਏ ਆ। ਬਿਲਕੁਲ ਸਾਫ਼ ਬਣਤਰ ਦੀ, ਕਿਸੇ ਪਾਸਿਓਂ ਕੋਈ ਗੋਡਾ ਨਹੀਂ ਸੁੱਜਾ, ਸਾਰੀਆਂ ਹੀ A to Z ਸਾਫ਼ ਮਾਲ ਆਪਣੇ ਕੋਲੇ ਜਿੰਨਾ ਵੀ ਹੈ ਜੀ।
ਠੀਕ ਹੈ। ਸੋ ਇਹ ਤੀਜੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਦੂਜਾ ਸੂਆ ਬਾਈ ਕਹਿੰਦਾ ਸੂੰਦੀ ਹੈ। ਇਹਦੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ ਹੈ, ਗਾਂ ਤੁਹਾਨੂੰ ਦਿਖਾਉਣੀ ਹੈ ਦੋਸਤੋ, ਚੰਗੇ ਕੱਦ ਕਾਠ ਦੀ, ਹੱਥੀਂ ਚੁਆਈ ਵਾਲਾ ਥਣ, ਬਹੁਤ ਸੋਹਣੀ, ਜਦੋਂ ਤੁਰੂਗੀ ਉਦੋਂ ਤੁਹਾਨੂੰ ਦਿਸੂਗੀ। 4 ਨੰਬਰ ਦੇ ਉੱਤੇ ਵਧੀਆ। ਖੁਸ਼ਦੀਪ, ਕੀ ਡਿਟੇਲ ਆ ਬਈ ਇਹਦੀ 4 ਨੰਬਰ ਦੀ?
ਇਹਦਾ ਸੂਆ ਦੂਜਾ ਜੀ, ਦੰਦਾਂ 'ਚ ਜਵਾਨ ਆ ਜੀ।
ਠੀਕ ਹੈ।
ਹਾਂਜੀ। ਇਹ 40 1 16 ਦੀ ਹੈ ਜੀ ਵੈੜ ਇਹ।
ਹਾਂ, ਦਿਨ ਕਿੰਨੇ ਲੈ ਜੂ ਤੇ ਰੇਟ ਕੀ ਰਹੂਗਾ?
ਦਿਨ ਤਾਂ ਬਸ ਜੀ 5-7 ਕੁ ਦਿਨ ਹੀ ਇਹ ਲਊ, ਵੱਧ ਵੀ ਲਿਆ ਸਕਦੀ ਹੈ ਜੀ, ਕਿਉਂ ਗਰਮੀ ਦਾ ਕਰਕੇ ਪਤਾ ਨਹੀਂ ਹੁੰਦਾ।
ਠੀਕ ਹੈ।
ਤੇ ਇਹ ਵੈੜ ਆਪਾਂ ਦੇ ਦਾਂਗੇ ਜੀ 1,10,000 ਰੁਪਏ ਦੀ ਜੀ।
ਠੀਕ ਹੈ। ਸੋ 1,10,000। ਸੋ 1,10,000 ਇਹਦੀ ਡਿਮਾਂਡ ਰਹਿਣੀ ਹੈ।
ਬਾਕੀ ਜਗਜੀਤ ਵੀਰੇ ਵੀ ਆ ਸਾਰੀਆਂ ਗਾਈਆਂ ਪੱਕੇ ਤੇ ਤੁਰ ਰਹੀਆਂ, ਵੀਡੀਓ 'ਚ ਦਿਸਦੀਆਂ।
ਸਹੀ।
ਜਿਹੜੀ ਗਾਂ ਪੱਕੇ ਤੇ ਘੋੜੀ ਵਾਂਗੂ ਜਾਂਦੀ ਹੈ, ਉਹਦਾ ਮਤਲਬ ਪੈਰਾਂ ਪੂਰਾਂ ਦੀ ਇੱਕ ਨੰਬਰ ਸ਼ੁੱਧ ਆ ਉਹ।
ਠੀਕ ਹੈ।
ਬਾਕੀ ਇਹਦੀ ਲੇਵੇ ਦੀ ਡਿਜ਼ਾਈਨਿੰਗ ਤੇ ਸਰੀਰ ਉੱਪਰੋਂ ਬੈਕ ਸਾਈਡ ਤੋਂ ਟਿਕਾ ਕੇ ਦਿਖਾ ਦਿਓ, ਕਿੰਨਾ ਵਧੀਆ ਲਾੜਾ ਵਾਲਾ ਲੇਵਾ ਜੀ। ਤੇ ਬਰੀਕੀ ਇੰਨੀ ਕੁ ਵਧੀਆ ਵੀ ਜਦੋਂ ਬੰਦਾ ਵੀ ਖਰੀਦਣ ਵਾਲਾ ਆਊ ਕੋਲੇ, ਉਹਨੂੰ ਪਤਾ ਲੱਗ ਜੂ ਕਿੰਨੀ ਬਰੀਕ ਵੈੜ ਆ ਜੀ।
ਘੁਮਾ ਦੇ ਖੁਸ਼ਦੀਪ ਅੱਗੇ ਨੂੰ।
ਤੇ ਦੁੱਧ ਮੰਨ ਕੇ ਚੱਲੋ ਇਹ ਵੀ ਖੁੱਲਾ ਡੁੱਲਾ 30 ਤੋਂ ਪਲੱਸ ਦਊ ਅਗਲੇ ਦੀ ਸੇਵਾ ਇਹਦਾ 35 ਝੋਲੇ ਕਿੰਨਾ ਝੋਲੇ 30 ਕਿਲੋ ਤੋਂ ਬਾਹਰ ਦੁੱਧ ਪਾ ਲੈਂਦਾ ਵੈੜ ਨੇ ਆਰਾਮ ਨਾਲ ਜੀ। ਗਰਦਨ ਗੁਰਦਨ ਲਵਾਈ ਲਵੋਈ ਬਹੁਤ ਆ ਵੈੜ ਦੀ। ਆ ਜਾ।
ਸੋ ਦੋਸਤੋ, ਦੁੱਧ ਹਮੇਸ਼ਾ ਤੁਹਾਡੀ ਸਮਝ ਤੇ ਤੁਹਾਡੀ ਸੇਵਾ ਦਾ ਹੁੰਦਾ। ਦੁੱਧ ਚੰਗਾ ਦੇਊਗੀ, ਸਾਂਭ ਸੰਭਾਲ ਜਿਹੜੀ ਉਹ ਚੰਗੀ ਕਰਨੀ ਪਊ, ਕਿਉਂਕਿ ਢਾਂਚੇ ਵੱਡੇ ਦੀ ਹੈ। ਤੁਸੀਂ ਚੌੜਾਈ ਚੜੂਈ ਗਾਂ ਦੀ ਦੇਖ ਸਕਦੇ ਹੋ, ਕਾਫੀ ਚੰਗੀ ਦਿਸਦੀ ਹੈ। ਥਣ ਹੱਥੀਂ ਚੁਆਈ ਵਾਲਾ।
ਇਹ ਤੋਂ ਬਾਅਦ ਚ ਇੱਕ ਹੋਰ ਵਹਿੜ ਤੁਹਾਨੂੰ ਦਿਖਾਉਣਾ ਹੈ। ਇਹ ਦੋ ਜਿਹੜੇ ਆ ਇਸ ਪੂਰੇ ਲੋਟ ਦੇ ਵਿੱਚੋਂ ਸਿਰ ਕੱਢਵੀਆਂ ਵਹਿੜਾਂ ਹੈ। ਹਵਾਨਾ ਪਹਿਲਾਂ ਹੀ ਦੇਖ ਲਓ, ਹਜੇ ਗੱਭਣ ਹੈ ਪਰ ਬੜਾ ਸੋਹਣਾ ਫਿਕਸ ਜਿਹਾ ਹਵਾਨਾ ਖੁੱਚਾਂ ਤੋਂ ਉੱਤੇ, ਆਕਾਰ ਵੱਡਾ ਦਿਸਦਾ ਹਵਾਨੇ ਦਾ ਪਰ ਹੈ ਫਿਕਸ ਹੀ। ਖੁਸ਼ਦੀਪ ਕਿੰਨਵਾਂ ਸੂਆ ਬਾਈ?
ਪਹਿਲਣ ਆ ਜਗਜੀਤ ਵੀਰੇ, ਦੋ ਦੰਦ ਆ ਵੱਛੀ।
ਠੀਕ ਹੈ।
ਤੇ ਯਾਨੀ ਇਹ ਵੀ ਬੰਦਾ ਜਿੰਨਾ ਕੁ ਕੋਈ ਵਧੀਆ ਸਾਂਭ ਲੂਗਾ ਓਨਾ ਵੀ ਇਹਨੇ ਚੰਗਾ ਰਿਜ਼ਲਟ ਦੇਣਾਗਾ।
ਠੀਕ ਹੈ।
ਤੇ ਬਾਕੀ ਆਪਾਂ ਨੂੰ ਕੋਈ ਬਾਹਲੀ ਇਹਦੀ ਸਿਫਤ ਕਰਨ ਦੀ ਲੋੜ ਨਹੀਂ, ਵੈੜ ਵੀਡੀਓ 'ਚ ਵੀ ਦੱਸੂਗੀ।
ਹੂੰ
ਬਾਕੀ ਇਹਦਾ ਖੜਨੀ, ਇਹਦੀ ਤੁਰਨੀ ਇੰਨੀ ਬਰੀਕ ਤੇ ਕੰਬਲਾ ਕੁੰਬਲਾ ਵੱਛੀ ਦਾ ਇੱਕ ਨੰਬਰ ਆ।
ਹੂੰ
ਕੁਆਲਿਟੀ ਕੂਲਟੀ ਦਾ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ।
ਅੱਛਾ, ਕੀ ਇਹਦਾ ਰੇਟ ਰਹਿਣਾ ਖੁਸ਼ਦੀਪ, ਇਹ ਕੀ ਭਾਅ ਚ ਦੇ ਦਿਆਂਗੇ?
ਇਹ ਜੀ ਆਪਾਂ 1,70,000 ਰੁਪਏ ਦੀ ਦੇਵਾਂਗੇ ਜੀ।
ਠੀਕ ਹੈ, ਤੋਰ ਦੇ ਅੱਗੇ ਨੂੰ।
ਇਹ ਜਨਰੇਸ਼ਨ ਬਣਾ ਦੂਗੀ ਵੈੜ, ਜੇ ਵੀ ਮੇਰੇ ਭਰਾ ਨੇ ਕਿਸੇ ਨੇ ਵੀ ਦੋ ਚਾਰ ਵੈੜਾਂ ਤੋਂ ਫਾਰਮ ਸ਼ੁਰੂ ਕਰਨਾ ਨਾ ਜੀ, ਇਹ ਪਹਿਲਾਂ ਤੁਸੀਂ ਅਡਰ ਦੇਖੋ, ਲੱਤਾਂ ਲੁੱਤਾਂ, ਵੈੜਾਂ ਦੂਜੀਆਂ ਵੀ ਆ ਤੇ ਵੈੜਾਂ ਇਹ ਵੀ ਆ।
ਹੂੰ ਹੂੰ ਸਹੀ ਹੈ। ਸੋ ਬਣਾਵਟ ਵਾਕਈ
ਅਗਾੜੀ ਦੀ ਬੂੜੀ ਦੇਖੋ ਜੀ, ਐਂ ਚੱਲਦੀ ਆ ਹੁਣੇ ਹੀ ਤੇ ਬਹੁਤ ਟੌਪ ਦੀ, ਇਹੋ ਜਿਹੀਆਂ ਫੋਰਨ ਟਾਈਪ ਵੈੜ ਦਾ ਅਡਰ ਲੱਗਿਆ ਵਾ ਜੀ, ਐਨੀ ਚੰਗੀ ਵੱਛੀ ਆ। ਬਰੀਕੀ ਬਰੂਕੀ ਬਹੁਤ ਜ਼ਿਆਦੇ ਆ ਵੱਛੀ ਚ। ਆ ਜਾ ਪੁੱਤ।
ਸੋ ਇਹ ਪਹਿਲਾ ਸੂਆ ਸੂੰਦੀ ਹੈ, ਦਿਨ ਹਜੇ ਲੈ ਜੂ ਪਰ ਤਿਆਰ ਬੜੀ ਚੰਗੀ ਹੋਈ ਵੀ ਹੈ।
ਬਾਕੀ ਹਾਈਟ ਦੇਖ ਲਓ ਵੀਰੇ, ਇਹਨੇ ਵੀ ਜਦੋਂ ਨੂੰ ਦੂਜੇ ਸੂਏ 'ਚ ਜਾਣਾ ਵੀ ਹੋਰ 2 ਇੰਚ ਕੱਦ ਇਹਨੇ ਕਰ ਜਾਣਾ ਤੇ ਬਹੁਤ ਜ਼ਿਆਦਾ ਵੱਡੀ ਵਹਿੜ ਬਣ ਜਾਣਾ।
ਹੂੰ ਸਹੀ ਹੈ।
ਆ ਵੱਡੀ ਵਹਿੜ ਦੇ ਨਾਲ ਵੱਡੀ ਆ, ਇੱਕੋ ਹੀ ਫਾਰਮ ਚੋਂ ਆਈਆਂ, ਉਹਨਾਂ ਕੋਲ ਸਾਰੀਆਂ ਵਹਿੜਾਂ ਇੰਨੀ ਇੰਨੀ ਹਾਈਟ ਦੀਆਂ ਵੱਡੀਆਂ ਵਹਿੜਾਂ ਹੀ ਆ ਜੀ।
ਠੀਕ ਹੈ। ਸੋ ਇੱਕ ਲਾਸਟ ਉੱਤੇ ਗਾਂ, ਇਹ ਕਿੰਨਵਾਂ ਸੂਆ ਖੁਸ਼ਦੀਪ ਲਾਸਟ ਟਾਈਮ?
ਇਹ ਸੈਕੰਡ ਟਾਈਮ ਦਾ ਜਗਜੀਤ ਵੀਰੇ।
ਠੀਕ ਹੈ, ਕਿੰਨਾ ਚਿਰ ਲਊਗੀ ਹਜੇ ਸੂਣ ਚ?
ਬਸ ਉਹ ਸੂਣ ਚ ਬਈ ਇਹ 10-12 ਦਿਨ ਤਾਂ ਆਰਾਮ ਨਾਲ ਲਊਗੀ।
ਠੀਕ।
ਅਜੇ ਤਾਂ ਜਾਣੀ ਇਹ ਨੈਚੁਰਲੀ ਅਡਰ ਦਾ ਡਿਜ਼ਾਈਨ ਆ ਗਿਆ ਇਹਦਾ, ਕਿਉਂਕਿ ਦੁੱਧ ਦੀ ਬਹੁਤ ਜ਼ਿਆਦਾ ਤਸੱਲੀ ਹੈ ਇਹਦੀ।
ਠੀਕ ਹੈ।
ਯਕੀਨ ਤਾਂ ਕਿਸੇ ਨੇ ਮੰਨਣਾ ਨਹੀਂ ਕਿ ਭਾਵੇਂ ਆਪਾਂ ਕਿੰਨਾ ਕਹਿ ਦਈਏ, ਭਾਵੇਂ ਕੋਈ ਨਹੀਂ ਮੰਨਦਾ, ਪਰ ਜਾਣੀ ਤਸੱਲੀ ਵਾਲੀ ਵਹਿੜ ਆ, ਕੋਈ ਮਰਜ਼ੀ ਲੈ ਜੇ ਬੰਦਾ ਜੀ, ਨਾਰਮਲ ਬੰਦਾ ਵੀ ਲੈ ਜੇ 40 ਕਿਲੋ ਤਾਂ ਉਹ ਵੀ ਚੋਲੂਗਾ, ਕੋਈ ਵਧੀਆ ਸਾਂਭਣ ਵਾਲਾ ਲੈ ਜੇ ਤੇ ਵਹਿੜ 50 ਪਲੱਸ ਦੁੱਧ ਦੇਣ ਵਾਲੀ ਹੈ ਜੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਬਾਈ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਸਿਆਲਾਂ ਤਾਂ ਇਹੋ ਜਿਹੀਆਂ ਗਾਈਆਂ ਆਪਾਂ ਆਪ 3-3 ਲੱਖ ਰੁਪਏ ਦੀਆਂ ਲਈਆਂ ਹੋਈਆਂ ਜੀ। ਤੇ ਹੁਣ ਜਾਣੀ ਆਪਾਂ ਜਿਸ ਨੂੰ ਵਾਲਾ ਰੇਟ 2,10,000 ਰੁਪਏ ਦੀ ਵਹਿੜ ਦਵਾਂਗੇ ਜੀ।
ਠੀਕ ਹੈ।
ਇਹਦਾ ਅਡਰ, ਇਹਦਾ ਸਰੀਰ, ਬੋਡੀ ਬਣਤਰ, ਪਸਲੀਆਂ ਪੁਸਲੀਆਂ ਚ ਗੈਪ, ਕੱਲੀ ਕੱਲੀ ਚੀਜ਼ ਤੇ ਸਟਰੇਟਨੈਸ ਵਹਿੜ ਦੀ ਕਮੀ ਨਹੀਂ ਕਿਸੇ ਪਾਸਿਓਂ। ਕੋਈ ਆ ਕੇ ਬੰਦਾ ਐ ਨਾ ਕਹੂਗਾ ਕੋਲੇ ਵੀ ਹਾਂ ਇਹ ਚਾਹ ਪਾਸਿਓਂ ਘਾਟ ਆ ਵਹਿੜ 'ਚ।
ਤੇ ਹਾਈਟ ਵੈੜ ਦੀ ਬਹੁਤ ਜ਼ਿਆਦਾ ਵੱਡੀ ਹੈ ਜੀ।
ਕਮਾਲ ਆ ਖੁਸ਼ਦੀਪ।
ਆਇਆ ਪੁੱਤ। ਬਾਕੀ ਬੇਨ ਸਪੂਨ ਸੈਟਰ ਤੇ ਬਹੁਤ ਵਧੀਆ ਜੀ। ਤੇ ਕਰਮਾਂ ਵਾਲੀ ਨੂੰ ਰੱਬ ਉਮਰ ਲਾਵੇ, ਚੰਗਾ ਹੀ ਦੁੱਧ ਪਾਊਗੀ ਜਿਹੜੇ ਮੇਰੇ ਵੀਰ ਕੋਲੇ ਉੱਠ ਗਈ। ਤੇ ਵਧੀਆ ਰਿਜ਼ਲਟ ਰਹਿਣਾ ਜਗਜੀਤ ਵੀਰੇ। ਬਾਕੀ ਆਏ ਆ 3-4 ਜਨਰੇਸ਼ਨਾਂ ਤੱਕ ਦਾ ਹੀ ਰਿਕਾਰਡ ਇਹਦਾ, ਇੰਨਾ ਹੀ ਉਹ ਦੂਜੀ ਵੱਛੀ ਦਾ ਜੀ।
ਠੀਕ ਹੈ।
ਇਹ ਆਪ ਮੈਸੀ ਬੁੱਲ ਦੀ ਹੈ ਜੀ ਤੇ ਮਦਰ ਇਹਦੀ ਕੈਂਪਮੈਨ ਦੀ ਸੀਗੀ ਜੀ।
ਸੋ ਇਹ ਅੱਜ ਦੀ ਵੀਡੀਓ ਦੇ 6 ਨਗ ਵਿਕਰੀ ਵਾਸਤੇ ਸੀਗੇ ਖੁਸ਼ਦੀਪ ਦੇ ਕੋਲ ਤੇ 6 ਦੇ 6 ਤੁਹਾਨੂੰ ਦਿਖਾਤੇ ਆ। ਪਸ਼ੂ ਦਿਖਾਤੇ, ਰੇਟ ਵੀਡੀਓ 'ਚ ਬੋਲਤਾ। ਇਹ ਤੋਂ ਅੱਗੇ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ ਉਹ ਫੋਨ ਕਰਕੇ ਇੱਥੇ ਪਹੁੰਚ ਸਕਦਾ ਹੈ। ਬਾਕੀ ਜਿਨ੍ਹਾਂ ਵੀਰਾਂ ਨੇ, ਜ਼ਰੂਰੀ ਨਹੀਂ ਹੁੰਦਾ, ਜਿਵੇਂ ਮੈਂ ਬਹੁਤ ਵੀ ਪਸ਼ੂ ਦੇਖਦਾ, ਸ਼ੌਂਕ ਵੀ ਹੈ, ਮੈਂ ਖਰੀਦ ਹਰੇਕ ਪਸ਼ੂ ਨਾ ਘਰੇ ਖਰੀਦਿਆ ਜਾ ਸਕਦਾ, ਨਾ ਪਹੁੰਚ ਹੁੰਦੀ ਕਈ ਵਾਰ। ਤਾਂ ਤੁਸੀਂ ਇਸ ਵੀਡੀਓ ਨੂੰ ਦੇਖਿਆ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਇਸ ਸਾਰੀ ਵੀਡੀਓ ਨੂੰ ਜਿਹੜਾ ਉਹ ਸਿਰੇ ਤੱਕ ਦੇਖਿਆ। ਮਿਲਦੇ ਹਾਂ ਫੇਰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।